ਫੁਨਹੇ ਮਹੱਲਾ ਪੰਜਵਾਂ। ਇਕ ਓੰਕਾਰ ਸਤਿਗੁਰ ਪ੍ਰਸਾਦ। ਹਾਥ ਕਲੰਮ ਅਗੰਮ ਮਸਤਕ ਲੇਖਾਵਤੀ। ਉਰਜ ਰਹਿਓ ਸਭ ਸੰਗ ਅਨੂਪ ਰੂਪਾਵਤੀ। ਉਸਤਤ ਕਹਿਣ ਨਾ ਜਾਏ ਮੁਖਹੁ ਤੁਹਾਰੀਆ। ਮੋਹੀ ਦੇਖ ਦਰਸ ਨਾਨਕ ਬਲਿਹਾਰੀਆ। ਸੰਤ ਸਭਾ ਮਹਿ ਬੈਸ ਕੇ ਕੀਰਤ ਮੈਂ ਕਹਾਂ। ਅਰਪੀ ਸਭ ਸਿੰਗਾਰ ਇਹੋ ਜੀਉ ਸਭ ਦਿਵਾ। ਆਸ ਪਿਆਸੀ ਸੇਜ ਸੋ ਕੰਤ ਵਿਛਾਈਐ। ਹਰਹਾ ਮਸਤਕ ਹੋਵੈ ਭਾਗ ਤਾਂ ਸਾਜਨ ਪਾਈਐ। ਸਖੀ ਕਾਜਲ ਹਾਰ ਤੰਬੋਲ ਸਭੈ ਕਿਛ ਸਾਜਿਆ। 16 ਕੀਏ ਸਿੰਗਾਰ ਕੇ ਅੰਜਨ ਪਾਜਿਆ। ਜੇ ਘਰ ਆਵੈ ਕੰਤ ਤਾਂ ਸਭ ਕਿਛ ਪਾਈਐ। ਹਰਹਾ ਕੰਤੈ ਬਾਝ ਸਿੰਗਾਰ ਸਭ ਬਿਰਥਾ ਜਾਈਐ। ਜਿਸ ਘਰ ਵਸਿਆ ਕੰਤ ਸਾ ਵਡਭਾਗਣੀ। ਤਿਸ ਬਣਿਆ ਹਬ ਸਿੰਗਾਰ ਸਾਈ ਸੁਹਾਗਣੀ। ਹਉ ਸੁਤੀ ਹੋਏ ਅਚਿੰਤ ਮਨ ਆਸ ਪੁਰਾਈਐ। ਹਰਹਾ ਜਾਂ ਘਰ ਆਇਆ ਕੰਤ ਤਾਂ ਸਭ ਕਿਛ ਪਾਈਐ। ਆਸਾ ਇਤੀ ਆਸ ਕਿ ਆਸ ਪੁਰਾਈਐ। ਸਤਿਗੁਰ ਭਏ ਦਿਆਲ ਤਾਂ ਪੂਰਾ ਪਾਈਐ। ਮੈਂ ਤਨ ਅਵਗਣ ਬਹੁਤ ਕਿ ਅਵਗਣ ਛਾਇਆ। ਹਰਿ ਹਾਂ ਸਤਿਗੁਰ ਭਏ ਦਿਆਲ ਤਾਂ ਮਨ ਠਹਿਰਾਇਆ। ਕਹੋ ਨਾਨਕ ਬੇਅੰਤ ਬੇਅੰਤ ਧਿਆਇਆ। ਦੁੱਤਰ ਇਹੋ ਸੰਸਾਰ ਸਤਿਗੁਰੂ ਤਰਾਇਆ। ਮਿਟਿਆ ਆਵਾਗੌਣ ਜਾਂ ਪੂਰਾ ਪਾਇਆ। ਹਰ ਹਾਂ ਅੰਮ੍ਰਿਤ ਹਰ ਕਾ ਨਾਮ ਸਤਿਗੁਰ ਤੇ ਪਾਇਆ। ਮੇਰੇ ਹਾਥ ਪਦਮ ਆਗਨ ਸੁਖ ਬਾਸਣਾ। ਸਖੀ ਮੋਰੈ ਕੰਠ ਰਤਨ ਪੇਖ ਦੁਖ ਨਾਸਣਾ। ਬਾਸੋ ਸੰਗ ਗੋਪਾਲ ਸਗਲ ਸੁਖ ਰਾਸ ਹਰ। ਹਰ ਹਾਂ ਰਿੱਧ ਸਿੱਧ ਨਵ ਨਿਧ ਬਸਹਿ ਜਿਸ ਸਦਾ ਕਰ। ਪਰ ਤ੍ਰੈ ਰਾਵਣ ਜਾਹੇ ਸੇਈ ਤਾਂ ਲਾਜੀਐ ਹੈ। ਨਿਤ ਪ੍ਰਤੈ ਹਿਰਹਿ ਪਰ ਦਰਬ ਸਿਦਰ ਕਤ ਢਾਕੀਐ ਹੈ। ਹਰ ਗੁਣ ਰਮਤ ਪਵਿੱਤਰ ਸਗਲ ਕੁਲ ਤਾਰਈ। ਹਰ ਹਾਂ ਸੁਣਤੇ ਭਏ ਪੁਨੀਤ ਪਾਰ ਬ੍ਰਹਮ ਵਿਚਾਰਈ। ਊਪਰ ਬਣੇ ਆਕਾਸ ਤਲੈ ਧਰ ਸੋਹਤੀ। ਦਹ ਦਿਸ ਚਮਕੈ ਬਿਜੁਲ, ਮੁਖ ਕਉ ਜੋਹਤੀ। ਖੋਜਤ ਫਿਰਉ ਬਿਦੇਸ, ਪੀਓ ਕਤ ਪਾਈਐ। ਹਰਹਾ ਜੇ ਮਸਤਕ ਹੋਵੈ ਭਾਗ, ਤਾਂ ਦਰਸ ਸਮਾਈਐ। ਡਿਠੇ ਸਭੇ ਥਾਵ, ਨਹੀਂ ਤੁਧ ਜੇਹਾ। ਬੱਧਹੁ ਪੁਰਖ ਬਿਧਾਤੈ, ਤਾਂ ਤੂੰ ਸੋਹਿਆ। ਵਸਦੀ ਸਗਨ ਅਪਾਰ, ਅਨੂਪ ਰਾਮਦਾਸ ਪੁਰ। ਹਰਹਾ ਨਾਨਕ ਕਸਮਲ ਜਾਹੇ, ਨਾਇ ਰਾਮਦਾਸ ਸਰ। ਚਾਤ੍ਰਿਕ ਚਿਤ ਸੁਚਿਤ, ਸੋ ਸਾਜਨ ਚਾਹੀਐ। ਜਿਸ ਸੰਗ ਲਾਗੇ ਪ੍ਰਾਣ, ਤਿਸੈ ਕੋ ਆਹੀਐ। ਬਨ ਬਨ ਫਿਰਤ ਉਦਾਸ, ਬੂੰਦ ਜਲ ਕਾਰਣੇ। ਹਰਹਾ ਤਿਉ ਹਰ ਜਨ ਮਾਂਗੈ ਨਾਮ, ਨਾਨਕ ਬਲਿਹਾਰਣੇ। ਮਿਤ ਕਾ ਚਿਤ ਅਨੂਪ, ਮਰਮ ਨਾ ਜਾਣੀਐ। ਗਾਹਕ ਗੁਣੀ ਅਪਾਰ, ਸੋ ਤਤ ਪਛਾਣੀਐ। ਚਿਤ ਹੈ ਚਿਤ ਸਮਾਏ, ਤਾਂ ਹੋਵੈ ਰੰਗ ਘਣਾ। ਹਰਿ ਹਾਂ ਚੰਚਲ ਚੋਰਹਿ ਮਾਰ, ਤਾਂ ਪਾਵੈ ਹੈ ਸਚ ਧਨਾ। ਸੁਪਨੈ ਊਬੀ ਭਈ, ਗਹਿਓ ਕੀ ਅੰਚਲਾ। ਸੁੰਦਰ ਪੁਰਖ ਬਿਰਾਜਤ, ਪੇਖ ਮਨ ਬੰਚਲਾ। ਖੋਜੋ ਤਾ ਕੇ ਚਰਨ, ਕਹੋ ਕਤ ਪਾਈਐ। ਹਰਹਾ ਸੋਈ ਜਤਨ ਬਤਾਏ, ਸਖੀ ਪ੍ਰਿਉ ਪਾਈਐ। ਨੈਣ ਨ ਦੇਖਹਿ ਸਾਧ, ਸੇ ਨੈਣ ਬਿਹਾਲਿਆ। ਕਰਨ ਨਾ ਸੁਣੀ ਨਾਦ, ਕਰਨ ਮੁੰਦ ਘਾਲਿਆ। ਰਸਨਾ ਜਪੈ ਨ ਨਾਮ, ਤਿਲ ਤਿਲ ਕਰ ਕਟੀਐ। ਹਰਹਾ ਜਬ ਬਿਸਰੈ ਗੋਬਿੰਦ ਰਾਏ, ਦਿਨੋ ਦਿਨ ਘਟੀਐ। ਪੰਕਚ ਫਾਥੇ ਪੰਕ, ਮਹਾ ਮਦ ਗੁੰਫਿਆ। ਅੰਗ ਸੰਗ ਉਰਝਾਏ, ਬਿਸਰ ਤੇ ਸੁੰਫਿਆ। ਹੈ ਕੋਊ ਐਸਾ ਮੀਤ, ਜੇ ਤੋਰੈ ਬਿਖਮ ਗਾਂਠ। ਨਾਨਕ ਇਕ ਸ੍ਰੀ ਧਰ ਨਾਥ, ਜੇ ਟੂਟੇ ਲੇ ਏ ਸਾਠ। ਧਾਵੋ ਦਸਾ ਅਨੇਕ, ਪ੍ਰੇਮ ਪ੍ਰਭ ਕਾਰਣੇ। ਪੰਚ ਸਤਾਵੈ ਦੂਤ, ਕਵਣ ਬਿਧ ਮਾਰਣੇ। ਤੀਖਣ ਬਾਣ ਚਲਾਏ, ਨਾਮ ਪ੍ਰਭ ਧਿਆਈਐ। ਹਰਹਾ ਮਹਾ ਬਿਖਾਦੀ ਘਾਤ, ਪੂਰਨ ਗੁਰ ਪਾਈਐ। ਸਤਿਗੁਰ ਕੀਨੀ ਦਾਤ, ਮੂਲ ਨ ਨਿਖੁਟਈ। ਖਾਵਹੁ ਭੁੰਚਹੁ ਸਭ, ਗੁਰਮੁਖ ਛੁਟਈ। ਅੰਮ੍ਰਿਤ ਨਾਮ ਨਿਧਾਨ, ਦਿੱਤਾ ਤੁਸ ਹਰ। ਨਾਨਕ ਸਦਾ ਅਰਾਧ, ਕਦੇ ਨਾ ਜਾਹੇ ਮਰ।
ਜਿਥੈ ਜਾਏ ਭਗਤ ਸੋ ਥਾਨ ਸੁਹਾਵਣਾ, ਸਗਲੇ ਹੋਏ ਸੁਖ ਹਰ ਨਾਮ ਧਿਆਵਣਾ। ਜੀਅ ਕਰਨ ਜੈਕਾਰ ਨਿੰਦਕ ਮੁਏ ਪਚ, ਸਾਜਨ ਮਨ ਆਨੰਦ ਨਾਨਕ ਨਾਮ ਜਪ। ਪਾਵਨ ਪਤਤ ਪੁਨੀਤ ਕਤਹ ਨਹੀਂ ਸੇਵੀਐ, ਝੂਠੈ ਰੰਗ ਖੁਆਰ ਕਹਾਂ ਲਗ ਖੇਵੀਐ। ਹਰ ਚੰਦੌਰੀ ਪੇਖ ਕਾਹੇ ਸੁਖ ਮਾਨਿਆ, ਹਰਹਾ ਹਉ ਬਲਿਹਾਰੀ ਤਿਨ ਜੇ ਦਰਗਹਿ ਜਾਣਿਆ। ਕੀਨੇ ਕਰਮ ਅਨੇਕ ਗਵਾਰ ਬਿਕਾਰ ਘਨ, ਮਹਾ ਦੁਰਗੰਧਤ ਵਾਸ 60 ਕਾ ਛਾਰ ਤਨ। ਫਿਰਤੋ ਗਰਭ ਗੁਬਾਰ ਮਰਨ ਨਹਿ ਜਾਣਈ, ਹਰਹਾ ਹਰ ਚੰਦੌਰੀ ਪੇਖ ਕਾਹੇ ਸੱਚ ਮਾਨਈ। ਜਿਸ ਕੀ ਪੂਜੈ ਔਧ ਤਿਸੈ ਕੌਣ ਰਾਖਈ, ਵੈਦਕ ਅਨਿਕ ਉਪਾਵ ਕਹਾਂ ਲਉ ਭਾਖਈ। ਏਕੋ ਚੇਤ ਗਵਾਰ ਕਾਜ ਤੇਰੈ ਆਵਈ, ਹਰਹਾ ਬਿਨ ਨਾਵੈ ਤਨ ਛਾਰ ਬਿਰਥਾ ਸਭ ਜਾਵਈ। ਔਖਦ ਨਾਮ ਉਪਾਰ ਅਮੋਲਕ ਪੀਜਈ, ਮਿਲ ਮਿਲ ਖਾਵਹਿ ਸੰਤ ਸਗਲ ਕਉ ਦੀਜਈ। ਜਿਸੈ ਪ੍ਰਾਪਤ ਹੋਏ ਤਿਸੈ ਹੀ ਪਾਵਣੀ, ਹਰਹਾ ਹਉ ਬਲਿਹਾਰੀ ਤਿਨ ਜੇ ਹਰ ਰੰਗ ਰਾਵਣੀ। ਵੈਦਾ ਸੰਦਾ ਸੰਗ ਇਕੱਠਾ ਹੋਇਆ, ਔਖਦ ਆਏ ਰਾਸ ਵਿੱਚ ਆਪ ਖਲੋਇਆ। ਜੋ ਜੋ ਓਨਾ ਕਰਮ ਸੋ ਕਰਮ ਹੋਏ ਪਸਰਿਆ, ਹਰਹਾ ਦੂਖ ਰੋਗ ਸਭ ਪਾਪ ਤਨ ਤੇ ਖਿਸਰਿਆ। ਜੋ ਜੋ ਓਨਾ ਕਰਮ ਸੋ ਕਰਮ ਹੋਏ ਪਸਰਿਆ, ਹਰਹਾ ਦੂਖ ਰੋਗ ਸਭ ਪਾਪ ਤਨ ਤੇ ਖਿਸਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।